ਲਓ ਵੀ ਮਿੱਤਰੋ, ਪਹਿਲਾਂ ਤਾਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ Kaku Heera ਬਰਨਾਲੇ ਵਾਲਾ। ਤੇ ਅੱਜ ਨਾ ਮਿੱਤਰੋ ਬਹੁਤ ਜ਼ਰੂਰੀ ਵੀਡੀਓ ਪਾਉਣ ਲੱਗੇ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਮੈਂ ਤਾਂ ਬਾਈ ਕੋਲੇ ਚਾਹ ਪੀਣ ਰੁਕਿਆ ਸੀਗਾ ਤੇ ਬਾਈ ਨੇ ਆਪਣੀਆਂ ਗੱਲਾਂ ਬਾਤਾਂ ਸੁਣਾਈਆਂ ਹਨਾ। ਤੇ ਕਿਉਂਕਿ ਬਾਈ ਯਾਰ ਮੈਨੂੰ ਵਧੀਆ ਲੱਗਿਆ, ਸੁਭਾਅ ਘੈਂਟ ਲੱਗਿਆ ਬਾਈ ਦਾ। ਤੇ ਬਾਈ ਨੂੰ ਨਾ ਆਪਾਂ ਰਿਸ਼ਤਾ ਕਰਾਉਣਾ ਬਾਈ ਯਾਰ, ਠੀਕ ਆ। ਤੇ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਤੇ ਸਾਰੀ ਕੱਲੀ ਕੱਲੀ ਗੱਲਬਾਤ ਪੁੱਛਦੇ ਆ ਬਾਈ ਕਾਹਦਾ ਕੰਮ ਕਰਦਾ, ਕਿਹੜੀ ਬਾਈ ਦੀ ਕਾਸਟ ਆ, ਤੇ ਵੀਰ ਬਣ ਕੇ ਤੁਹਾਡਾ ਕੱਲਾ ਕੱਲਾ ਸ਼ੇਅਰ ਤੇ ਬਾਈ ਦੀ ਜ਼ਿੰਦਗੀ ਬਣਾ ਸਕਦਾ ਆ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਾਈ ਉੱਚੀ ਬੋਲੋ, ਆਪਣਾ ਕੀ ਨਾਮ ਹੈਗਾ?
ਜਗਤਾਰ ਹੈ।
ਜਗਤਾਰ ਸਿੰਘ, ਠੀਕ ਆ। ਤੇ ਕਿਹੜਾ ਪਿੰਡ ਆ ਬਾਈ ਆਪਣਾ?
ਫੱਗੂ ਪਿੰਡ ਆ ਜੀ।
ਫੱਗੂ ਪਿੰਡ ਆ, ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਸਰਸਾ।
ਸਰਸਾ ਜ਼ਿਲ੍ਹਾ ਪੈਂਦਾ, ਠੀਕ ਆ। ਫੱਗੂ ਪਿੰਡ ਆ ਬਾਈ ਦਾ। ਤੇ ਅੱਛਾ ਬਾਈ, ਕੀ ਕੰਮ ਕਰਦੇ ਹੋ? ਪਹਿਲਾਂ ਖੁੱਲ ਕੇ ਦੱਸ ਦੇ ਪੂਰਾ, ਉੱਚੀ ਬੋਲ।
ਕੰਮ ਜੀ ਕਾਰਡ ਵੀ ਬਣਿਆ ਹੋਇਆ ਮੇਰਾ ਪੱਲੇਦਾਰੀ ਦਾ ਲੇਬਰ ਚ।
ਅੱਛਾ, ਪੱਲੇਦਾਰੀ ਦਾ ਮੰਨ ਲਾ ਵੀ ਕਾਰਡ ਬਣਿਆ ਹੋਇਆ ਆਪਣਾ, ਵੀ ਮੰਨ ਲਾ ਪੱਕਾ ਕੰਮ ਕਹਿ ਸਕਦਾ ਆਪਾਂ ਨੂੰ।
ਪੱਕਾ।
ਠੀਕ ਆ। ਤੇ ਹੋਰ ਜਿਵੇਂ ਮੰਨ ਲਾ ਉਰੇ ਕੀ ਕੰਮ ਕਰਦੇ ਹੋ ਆਹ?
ਉਰੇ ਬਸ ਜੀ ਆਹ ਕੜੇ ਬਣਾਉਣੇ ਬਸ ਤੇ ਡੱਗ ਲਾਉਣੇ।
ਅੱਛਾ, ਡੱਗ ਲਾਉਣੇ ਹੋ, ਠੀਕ ਆ। ਤੇ ਲੈ ਬਾਈ ਖੁੱਲ ਕੇ ਦੱਸ ਰਹੇ, ਇਹਦੇ ਵਿੱਚ ਦੇਖੋ ਹਨਾ, ਕੋਈ ਸੰਗਣ ਵਾਲੀ ਗੱਲ ਨਹੀਂ ਹੁੰਦੀ ਹਨਾ। ਚਲੋ ਬਾਈ ਯਾਰ ਹਨਾ, ਕਿਸੇ ਦੀ ਰੋਟੀ ਪੱਕਦੀ ਹੁੰਦੀ ਆ ਬਾਈ ਹਨਾ, ਉਹਦੇ ਵਰਗੀ ਰੀਸ ਨਹੀਂ। ਆਪਣਾ ਮਿੱਤਰ ਆ ਬਾਈ ਹਨਾ, ਲਿਹਾਜ਼ ਆ ਬਾਈ ਨਾਲ ਆਪਣੇ ਹਨਾ। ਤੇ ਜਿਹੜਾ ਬਾਈ ਉਹਨਾਂ ਸੀਨੀਅਰ, ਉਹਨਾਂ ਨਾਲ ਵੀ ਆਪਣੀ ਦੋਸਤੀ ਆ। ਤੇ ਬਾਈ ਨੂੰ ਆਪਾਂ ਰਿਸ਼ਤਾ ਕਰਾਉਣਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ। ਆਪਣੀ ਕਾਸਟ ਕੀ ਆ ਬਾਈ?
ਮਜ਼੍ਹਬੀ ਸਿੱਖ ਜੀ।
ਅੱਛਾ, ਮਜ਼੍ਹਬੀ ਸਿੱਖਾਂ ਦਾ ਮੁੰਡਾ ਬਾਈ, ਠੀਕ ਆ। ਤੇ ਭਾਵੇਂ ਕੁੜੀ ਦਾ ਮਤਲਬ ਤਲਾਕ ਹੋਇਆ, ਉਹ ਵੀ ਚੱਲ ਜੂ?
ਹਾਂ ਹਾਂ, ਕੋਈ ਨਹੀਂ।
ਆ ਤੇ ਕਈ ਵਾਰੀ ਕੁੜੀ ਦਾ ਮਤਲਬ ਹਨਾ ਤਲਾਕ ਵੀ ਹੋਇਆ ਹੁੰਦਾ। ਚਲੋ ਯਾਰ ਬਾਈ ਦੀ ਰੋਟੀ ਪੱਕਣੀ ਚਾਹੀਦੀ ਆ, ਰੋਟੀ ਪੱਕਦੀ ਹੋ ਜੂ। ਤੇ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ ਵੱਧ ਤੋਂ ਵੱਧ। ਹੋਰ ਬਾਈ ਕੀ ਕਹਿਣਾ ਚਾਹਣਾ ਬਾਈ ਤੂੰ ਆਲੇ ਮਨ ਦੇ ਨਾਲ ਦੱਸ, ਮੰਨ ਲਾ ਵੀ ਕਿਹੋ ਜਿਹੀ ਕੁੜੀ ਭਾਲਦਾ?
ਕੋਈ ਨਹੀਂ ਜੀ, ਕਹੇ ਹੋਵੇ ਭਲਾ ਜਵਾਕ ਵਾਲੀ ਵੀ ਚੱਲ, ਇੱਕ ਅੱਧਾ ਜਵਾਕ ਹੋਵੇ ਨਾਲ।
ਅੱਛਾ, ਵੀ ਇੱਕ ਅੱਧਾ ਜਵਾਕ ਵੀ ਚੱਲ ਜੂ, ਠੀਕ ਆ। ਤੇ ਬਾਈ ਦਾ ਨੰਬਰ ਬੋਲ ਦੇ ਬਾਈ, ਤਾਂ ਕਿ ਆਪਣਾ ਹਨਾ ਸਾਰੇ ਜਾਣੇ ਯਾਰ ਤੇਰੀ ਵੀਡੀਓ ਦੇਖਣ, ਠੀਕ ਆ। ਤੇ ਤੈਨੂੰ ਸਿੱਧਾ ਵੀ ਸੰਪਰਕ ਕਰ ਸਕਦਾ, ਕੋਈ ਆਪਾਂ ਨੂੰ ਵਿਚੋਲੇ ਦੀ ਲੋੜ ਨਹੀਂ ਹੈਗੀ ਹਨਾ। ਤੇ ਜੇ ਕਈ ਵਾਰ ਕੀ ਹੁੰਦਾ ਨਾ, ਮੰਨ ਲਓ ਵੀ ਕਿਸੇ ਕੁੜੀ ਨੂੰ ਬਾਈ ਵਧੀਆ ਲੱਗਦਾ, ਠੀਕ ਆ, ਪਸੰਦ ਲੱਗਦਾ। ਵੱਡੀ ਗੱਲ ਤੇ ਇਹ ਹੁੰਦੀ ਆ ਬਾਈ, ਕੋਈ ਨਸ਼ੇ ਪੱਤੇ ਦਾ ਨਹੀਂ ਹੁੰਦਾ ਹਨਾ, ਬੰਦਾ ਮਿਹਨਤ ਕਰਨ ਵਾਲਾ ਚਾਹੀਦਾ। ਘਰ-ਬਾਰ ਜੇ ਨਹੀਂ ਵਧੀਆ ਹੁੰਦਾ ਹਨਾ, ਤਾਂ ਘਰ-ਬਾਰ ਬਾਈ ਵਾਲਾ ਵਧੀਆ ਬਣਾ ਲੈਂਦਾ ਬਾਅਦ ਚ ਹਨਾ, ਮਿਹਨਤ ਕਰਦਾ। ਦੇਖੋ ਬਾਈ ਤਾਰਾਂ ਨਾਲ ਹੱਥ ਬਣਾਉਂਦੇ ਆ ਬਾਈ ਵਰਗੇ। ਮਾੜਾ ਬਾਈ ਮਾਰੀ ਕੈਮਰਾ ਨੇੜੇ ਕਰਕੇ ਮਾੜਾ ਜਿਹਾ, ਆਹ ਦੇਖ। ਤੇ ਆਹ ਬਾਈ ਵੀ ਨਾਲ ਹੁੰਦਾ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਬਾਈ ਆਪਣੇ ਨਾਲ ਹੀ ਹੁੰਦਾਗਾ?
ਹਾਂ, ਮੇਰੇ ਚਾਚੇ ਦਾ ਮੁੰਡਾ ਜੀ।
ਅੱਛਾ, ਸਗੇ ਚਾਚੇ ਦਾ ਮੁੰਡਾ।
ਸਗੇ ਚਾਚੇ ਦਾ ਮੁੰਡਾ ਜੀ।
ਠੀਕ ਆ ਬਾਈ। ਤੇ ਅੱਛਾ ਬਾਈ ਸੱਚੀ ਕੋਣੀ ਵਿਆਹ ਇਹ?
ਨਹੀਂ, ਵਿਆਹ ਹੈ ਨਹੀਂ।
ਅੱਛਾ।
ਕਰਵਾ ਦਿਓ, ਕੋਈ ਨਹੀਂ, ਕੋਈ ਕੁੜੀ ਵਾਲੀ ਹੋਈ ਹੋਵੇ, ਕੋਈ ਕੁੜੀ ਕੋਲੇ ਕੋਈ ਕੁੜੀ ਹੋਵੇ, ਮੁੰਡਾ ਹੋਵੇ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਅੱਛਾ।
ਹਾਂ।
ਕੋਈ ਤੇਰੀ ਨਹੀਂ ਕੋਈ ਸਾਲੀ ਸੂਲੀ ਕੋਈ ਕਰਾ ਦੇ?
ਮੇਰੇ ਸਾਲੀ ਹੈ ਹੀ ਨਹੀਂ, ਜਾਂ ਤਾਂ ਪਹਿਲਾਂ ਤਲਾਕ ਕਰਾਉਣਾ ਪਊ।
ਅੱਛਾ।
ਫੇਰ ਹੋਊਗਾ।
ਨਾ ਤਲਾਕ ਤਾਂ ਕਾਹਨੂੰ, ਘਰ ਤਾਂ ਕਾਹਨੂੰ ਤੁੜਾਉਣਾ ਆਪਾਂ ਬਾਈ ਕਿਸੇ ਦਾ ਹਨਾ ਯਾਰ। ਤੇ ਹਾਂ, ਪ੍ਰਮਾਤਮਾ ਕਾਹਨੂੰ ਮਾੜਾ ਕੰਮ ਕਰਾਵੇ ਹਨਾ, ਉਹ ਵੀ ਕਿਸੇ ਦੀ ਕੁੜੀ ਆ। ਤੇ ਬਾਕੀ ਬਾਈ ਮਜ਼ਾਕ ਕਰੀ ਜਾਂਦਾ ਹਨਾ, ਹੱਸਣ ਦਾ ਸੁਭਾਅ ਬਾਈ ਉਹਨਾਂ ਦਾ। ਤੇ ਆਹ ਦੇਖੋ ਕੰਮ ਕਰਦਾ ਯਾਰ, ਮਿਹਨਤ ਕਰਦਾ ਵਿਚਾਰਾ ਹਨਾ। ਤੇ ਆਹ ਦੇਖੋ ਬਾਈ ਹੱਥ ਦਿਖਾਈ ਆਪਣੇ ਯਾਰ, ਆਹ ਦੇਖੋ ਮਾੜਾ ਮਾੜੀ ਜਮਾ ਕੈਮਰਾ ਹੱਥੇ ਮਾਰਾ ਦੇਖ।
ਯਾਰ ਮਿਹਨਤ ਕਰਦਾ, ਮਿਹਨਤ ਵਾਲੇ ਬੰਦੇ ਦੇ ਹੱਥ ਯਾਰ ਮੰਨ ਲਾ ਨਾ, ਆਪਾਂ ਨੂੰ ਵੀ ਪਤਾ ਲੱਗ ਗਿਆ ਨਾ ਵੀ ਬੰਦਾ ਮਿਹਨਤ ਕਰਦਾ ਹਨਾ। ਤੇ ਵੀਡੀਓ ਨੂੰ ਬਾਈ ਬਣ ਕੇ ਦੱਬ ਕੇ ਸ਼ੇਅਰ ਕਰ ਦਿਓ, ਇਹਦਾ ਵਿਚਾਰੇ ਗਰੀਬ ਦਾ ਫਾਇਦਾ ਹੋ ਜਾਊਗਾ ਹਨਾ। ਚੱਲ ਵਧੀਆ ਕੋਈ ਕੁੜੀ ਮਿਲੇ ਤਾਂ ਉਹਨੂੰ ਵੀ ਮਤਲਬ ਵਧੀਆ ਜ਼ਿੰਦਗੀ ਜਿਹੜੀ ਮਿਲ ਸਕਦੀ ਹੈ ਬਾਈ ਕੋਲੇ ਆ ਕੇ ਹਨਾ। ਮਿਹਨਤ ਕਰਦਾ ਬਾਈ, ਕਿੰਨੇ ਕੁ ਰੁਪਈਏ ਕਮਾ ਲੈਣਾ ਮਤਲਬ ਇੱਕ ਦਿਨ ਦੀ ਕਿੰਨੀ ਦਿਹਾੜੀ ਹੋਊ ਤੇਰੀ ਆਪਣੀ?
600 ਰੁਪਏ ਦਿਹਾੜੀ ਜੀ ਇੱਥੇ।
ਅੱਛਾ, 600 ਰੁਪਏ ਦਿਹਾੜੀ ਆ। ਤੇ ਬਾਈ ਹੋਰ ਕੀ ਕਹਿੰਦੇ ਹੁੰਦੇ ਜਿਵੇਂ ਬੰਝ ਚਾਹੀਦਾ ਹਨਾ, ਪੁਰਾਣੇ ਦੀ ਕਹਾਵਤ ਆ ਗਈ।
ਹਾਂ, ਇੱਕ ਦਿਨ।
ਤੇ 600 ਰੁਪਏ ਦਿਹਾੜੀ ਆ, ਦੋ ਦਿਨਾਂ 1200 ਰੁਪਏ ਹੋ ਗਿਆ ਬਾਈ। ਤੇ ਮੌਜਾਂ ਲਊਗੀ ਕੁੜੀ, ਨਜ਼ਾਰੇ ਆ ਵਧੀਆ।
ਹਾਂਜੀ।
ਬਾਕੀ ਇਕੱਲੀ ਮੇਰੀ ਵੀਡੀਓ ਤੇ ਨਾ ਰਹੋ, ਪਿੰਡ 'ਚ ਪਤਾ ਕਰ ਲਓ ਬਾਈ ਬਾਰੇ, ਪੂਰਾ ਘੈਂਟ ਬੰਦਾ, ਮਨ ਦਾ ਸਾਫ ਆ। ਬਾਕੀ ਤੁਹਾਨੂੰ ਹਨਾ ਬਾਈ ਦੇ ਚਿਹਰੇ ਤੋਂ ਪਤਾ ਲੱਗਦਾ। ਤੇ ਠੀਕ ਆ ਬਾਈ, ਤੇ ਪੂਰਾ ਘੈਂਟ ਕੰਮ ਆ ਬਾਈ ਦਾ।
ਠੀਕ ਹੈ ਜੀ।
ਇੱਕ ਵਾਰੀ ਬਾਈ ਨੰਬਰ ਜ਼ਰੂਰ ਬੋਲ ਦਿਆ ਉਹਦਾ।
ਨੰਬਰ ਜੀ 70277 57720।
ਅੱਛਾ, ਦੁਬਾਰੇ ਫੇਰ ਬੋਲ ਦੇ।
70277 57720।
ਹਾਂ, ਤੇ ਕੁੜੀ ਵੀ ਬਾਈ ਨੂੰ ਉਹ ਚਾਹੀਦੀ ਆ ਜਿਹੜੀ ਬਾਹਲਾ ਪਿਆਰ ਕਰੇ, ਪੂਰੀ ਘੈਂਟ ਹੋਵੇ ਬਾਈ ਹਨਾ, ਉਹੀ ਚਾਹੀਦਾ ਨਾ।
ਹਾਂ ਜੀ, ਸਹੀ ਗੱਲ ਹੈ ਜੀ।
ਠੀਕ ਆ। ਤੇ ਕਿੰਨੇ ਭੈਣ ਭਰਾ ਬਾਈ ਆਪਾਂ?
ਤਿੰਨ ਆ ਜੀ, ਦੋ ਭਰਾ ਇੱਕ ਭੈਣ।
ਅੱਛਾ, ਉਹ ਵਿਆਹੇ ਆ, ਉਹਨਾਂ ਦੇ ਨਹੀਂ ਕੋਈ ਸਾਲੀ ਸੁਲੀ ਹੈਗੀ ਗਾਹਾਂ ਕਿ ਕਰਾਉਂਦੇ ਨਹੀਂ ਉਹੀ?
ਹਾਂ, ਉਹ ਵੀ। ਨਾ ਨਾ ਜੀ। ਨਾ ਨਾ, ਉਹ ਨਾ ਕਰਾਈ ਨਹੀਂ।
ਅੱਛਾ, ਠੀਕ ਆ। ਤੇ ਪੜ੍ਹੇ ਕਿੰਨੇ ਕਾ ਬਾਈ ਆਪਾਂ?
ਪੜ੍ਹਿਆ ਜੀ 6-7 ਆ ਬਸ।
ਅੱਛਾ, ਕੋਈ ਨਸ਼ਾ ਪੱਤਾ ਕਰਦੇ ਹੋ ਕੋਈ ਮਾੜਾ ਮੋਟਾ?
ਨਸ਼ਾ ਜੀ ਬੀੜੀ ਪੀਂਦੇ ਆ।
ਅੱਛਾ, ਤੇ ਬਾਈ ਕਹਿੰਦਾ ਕੋਈ ਯਾਰ ਸੰਗ ਸ਼ਰਮ ਨਹੀਂ, ਕਹਿੰਦਾ ਬਾਈ ਆਪਾਂ ਨੂੰ, ਕਹਿੰਦਾ ਯਾਰ, ਕਹਿੰਦਾ ਆਪਾਂ ਕੱਲੀ ਬੀੜੀ ਪੀਂਦੇ ਆ। ਉਹ ਬਾਈ ਨੇ ਜਮਾਂ ਸਹੀ ਗੱਲ ਦੱਸਤੀ।
ਹਾਂ ਜੀ।
ਤੇ ਕਿਉਂਕਿ ਯਾਰ ਦੇਖਦੇ ਆ ਵੀ ਮਾੜਾ ਮੋਟਾ ਬਾਈ ਹਨਾ ਹਰ ਇੱਕ ਬੰਦਾ ਕਰਦਾ ਹੁੰਦਾ ਹੈਗਾ, ਤੇ ਪਰ ਬਾਈ ਹੀਰਾ ਬੰਦਾ, ਇਹਦੇ ਚਿੱਤ 'ਚ ਕੁਛ ਨਹੀਂ ਹੈਗਾ। ਬਾਈ ਨੇ ਯਾਰ ਜਮਾਂ ਆਪਦੇ ਮੂੰਹ ਨਾਲ ਸਹੀ ਗੱਲ ਦੱਸਤੀ ਹਨਾ, ਵੀ ਹੋਰ ਆਪਾਂ ਨੂੰ ਕਾਸੇ ਦਾ ਬੈਲ ਨਹੀਂ ਹੈਗਾ। ਠੀਕ ਹੈ, ਗੱਪ ਮਾਰਨਾ ਹੀ ਬਾਈ ਬਹੁਤ ਮਾੜੀ ਗੱਲ ਹਨਾ, ਤੂੰ ਸਹੀ ਦੱਸਿਆ ਬਾਈ ਹਨਾ, ਐਵੇਂ ਗੱਪ ਮਾਰ ਕੇ ਹਨਾ ਤੇ ਉਹ ਵੀ ਮਾੜੀ ਗੱਲ ਆ, ਬਾਅਦ ਦੇ ਵਿੱਚ ਰੌਲਾ ਪੈ ਜੀ ਹਨਾ।
ਸਹੀ ਗੱਲ ਹੈ ਜੀ। ਹਾਂ ਹਾਂ ਹਾਂ।
ਤੇ ਪੂਰਾ ਘੈਂਟ ਕੰਮ ਆ।
ਹਾਂ ਹਾਂ ਜੀ।
ਕਿੰਨੇ ਮਿੰਟਾਂ ਦੀ ਬਣ ਗਈ ਬਾਈ?
ਇਹ ਬਣ ਗਈ ਬਈ 4 ਮਿੰਟ 24 ਸਕਿੰਟ।
ਹਾਂ, 24 ਸਕਿੰਟਾਂ ਦੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਦਿਖਾ ਦਈਏ ਮਾੜਾ ਬਾਈ। ਯਾਰ ਦੇਖੋ ਬਾਈ ਵਰਗੇ ਹਨਾ ਫਲੱਸ਼ ਵਾਲੇ ਡੱਗ ਤਿਆਰ ਕਰਦੇ ਆ, ਬਹੁਤ ਸੋਹਣਾ ਕੰਮ ਆ ਬਾਈ ਯਾਰ। ਤੇ ਬਾਈ ਨਾਲ ਆਪਣੀ ਮਿੱਤਰਤਾ ਗਈ, ਪਰ ਮੈਨੂੰ ਦੱਸਿਆ ਨਹੀਂ ਅੱਜ ਆ, ਕਹਿੰਦਾ ਮੈਂ ਵਿਆਹਿਆ ਨਹੀਂ ਹੈਗਾ, ਨਹੀਂ ਮੈਂ ਤਾਂ ਕਿੱਦੇ ਦੀ ਵੀਡੀਓ ਪਾਤੀ ਹੁੰਦੀ। ਸ਼ੇਅਰ ਕਰ ਦਿਓ, ਇਹਦਾ ਵਿਚਾਰੇ ਦਾ ਨਾ ਫਾਇਦਾ ਹੋ ਜੂ, ਘਰ ਵੱਜ ਜੂ ਬਾਈ ਹਨਾ। ਤੇ ਪੁੰਨ ਹੀ ਹੁੰਦਾ, ਧਰਮ ਹੀ ਹੁੰਦਾ ਹਨਾ। ਤੇ ਹੋਰ ਵੀ ਆਪਾਂ ਵੀਡੀਓ ਸ਼ੇਅਰ ਕਰੀ ਨੂੰ ਉਂਗਲਾਂ ਮਾਰੀ ਜਾਂਦੇ, ਪਰ ਆਹ ਵੀਡੀਓ ਜ਼ਰੂਰ ਸ਼ੇਅਰ ਕਰਨੀ ਬਣਦੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ।